ਇਹ ਅੱਜ ਵਾਲਾ ਜਿਹੜਾ ਫੈਸਲਾ ਹੈ, ਬੜਾ ਦੇਰ ਤੋਂ ਉਡੀਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ। ਅੱਜ Fast Track Punjab Portal ਬਣਿਆ ਦਾ ਫਾਇਦਾ ਉਠਾਓ। ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਹਰੀ ਸੂਬਾ ਬਣਾਉਣਾ ਹੈ। ਤੁਹਾਨੂੰ ਪੁੱਛ-ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ। ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ। ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ 'ਚ ਆਹ ਕਮੀ ਹੈ, ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ। ਕਿਸਾਨ ਵੀ ਅੰਨਦਾਤਾ ਤਾਂ ਤੁਸੀਂ ਵੀ ਅੰਨਦਾਤੇ ਹੋ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਕਰਕੇ ਚੱਲਦੇ ਆ। ਪੰਜਾਬ ਵਾਸਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆ, ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਪੁਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜਾਏ। ਉਸ ਕਰਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ ਅੱਛਾ। ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਬਲਕਿ ਤੁਸੀਂ ਲੈ ਕੇ ਆਓ ਉਹਨਾਂ ਨੂੰ। ਜਿਹੜਾ ਸਕਿੱਲ ਡਿਵੈਲਪਮੈਂਟ ਹੈ, ਉਹਦੇ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਕਿ ਸਕਿੱਲ ਡਿਵੈਲਪਮੈਂਟ ਦੇ ਵਧੀਆ ਜਿਹੜੇ ਇੰਸਟੀਚਿਊਟ ਖੋਲ੍ਹੇ ਜਾਣ, ਤਾਂ ਕਿ ਤੁਹਾਨੂੰ ਸਕਿੱਲਡ ਜਿਹੜੇ ਲੇਬਰ ਹੈ ਜਾਂ ਸਕਿੱਲਡ ਜਿਹੜੇ ਤੁਹਾਡੇ ਆਫੀਸਰ ਜਾਂ ਕੋਈ ਜੋ ਵੀ ਤੁਹਾਨੂੰ ਇੰਜੀਨੀਅਰ ਚਾਹੀਦੇ ਨੇ, ਉਹ ਤੁਹਾਨੂੰ ਸਕਿੱਲਡ ਇੱਥੋਂ ਹੀ ਮਿਲ ਜਾਣ, ਤਾਂ ਬੰਗਲੌਰ, ਪੂਨੇ ਵੱਲ ਦੇਖਣ ਦੀ ਲੋੜ ਨਾ ਪਵੇ। ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਖੜਾਂਗੇ। ਕੋਈ ਤੁਹਾਨੂੰ ਕਾਗਜ਼ੀ ਕਾਰਵਾਈ ਜਾਂ ਜਿਹੜਾ ਹੁੰਦਾ ਦਫ਼ਤਰਾਂ ਵਾਲੀ ਲੁੱਟ, ਉਹ ਤੋਂ ਤੁਹਾਨੂੰ ਅਸੀਂ ਨਿਜਾਤ ਦਵਾਵਾਂਗੇ। ਤੁਸੀਂ ਕੰਮ ਕਰਨ ਵਾਲੇ ਬਣੋ ਬਸ, ਬਾਕੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ ਔਰ ਇਨਵੈਸਟਮੈਂਟ ਆਊਗੀ ਤਾਂ ਪੰਜਾਬ ਖੁਸ਼ਹਾਲ ਹੋਊਗਾ।